ਲੋਕਾਂ ਦੇ ਘਰਾਂ ਵਿੱਚ ਬਰਤਨ ਸਾਫ਼ ਅਤੇ ਸਫਾਈ ਦਾ ਕੰਮ ਕਰਨ ਵਾਲੀ ਇੱਕ ਜ਼ਰੂਰਤਮੰਦ ਔਰਤ ਨੂੰ ਮੇਰੀ ਮਾਂ ਐਨਜੀਓ ਵੱਲੋਂ ਇੱਕ ਛੋਟੀ ਜਿਹੀ ਦੁਕਾਨ ਖੋਲ੍ਹ ਕੇ ਦਿੱਤੀ ਹੈ, ਤਾਂ ਜੋ ਉਹ ਆਪਣੇ ਪਰਿਵਾਰ ਦਾ ਪੇਟ ਪਾਲ ਸਕੇ। ਇਹ ਛੋਟੀ ਦੁਕਾਨ ਦੇ ਵਿੱਚ ਇਸ ਗਰੀਬ ਔਰਤ ਨੂੰ ਖਾਣ ਪੀਣ ਦਾ ਸਮਾਨ ਰੱਖ ਕੇ ਦਿੱਤਾ ਹੈ। ਜਦੋਂ ਔਰਤ ਨੂੰ ਇਹ ਦੁਕਾਨ ਜਿਹੜੀ ਹੈ ਖੋਲ੍ਹ ਕੇ ਦਿੱਤੀ ਗਈ ਸੀ, ਤਾਂ ਐਮਐਲਏ ਸ਼ੈਰੀ ਕਲਸੀ ਖੁਦ ਮੌਕੇ ਤੇ ਹਾਜ਼ਰ ਹੋਏ ਸਨ। ਤੇ ਦੱਸ ਦਈਏ, ਇਹ ਔਰਤ ਆਪ ਅਪਾਹਿਜ ਹੈ ਤੇ ਉਸ ਦਾ ਘਰ ਵਾਲਾ ਬਿਮਾਰ ਰਹਿੰਦਾ ਹੈ ਅਤੇ ਘਰ ਦੇ ਵਿੱਚ ਉਹਨਾਂ ਦੀ ਇੱਕ ਛੋਟੀ ਬੱਚੀ ਵੀ ਹੈ। ਉਸ ਦੀ ਇਹੋ ਇੱਛਾ ਸੀ ਕਿ ਉਸ ਦੀ ਬੱਚੀ ਪੜ੍ਹ ਲਿਖ ਕੇ ਕੁਝ ਬਣ ਜਾਵੇ ਤੇ ਉਸ ਨੂੰ ਆਪਣੀ ਇਹ ਇੱਛਾ ਜਿਹੜੀ ਹੈ ਉਹ ਪੂਰੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਲੋਕਾਂ ਦੇ ਘਰਾਂ ਵਿੱਚ ਕੰਮ ਕਰਨ ਤੋਂ ਬਾਅਦ ਉਹ ਆਪਣੀ ਬੱਚੀ ਨੂੰ ਸਕੂਲ ਭੇਜਦੀ ਹੈ ਤੇ 10 ਵਜੇ ਦੁਕਾਨ ਤੇ ਆ ਕੇ ਦੁਕਾਨ ਦਾ ਕੰਮ ਕਰਦੀ ਹੈ। ਜਦੋਂ ਇਸ ਔਰਤ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਦੱਸਿਆ ਕਿ ਉਹ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਹੈ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੀ ਸੀ। ਕਿਸੇ ਦੇ ਘਰ 'ਚ ਜਿਹੜਾ ਹੈ ਕੰਮ ਕਰਦੀ ਸੀ ਤੇ ਮੇਰੀ ਮਾਂ ਐਨਜੀਓ ਵਾਲਿਆਂ ਨੇ ਉਹਨਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਮੈਂਬਰ ਜਿਹੜੇ ਨੇ ਵਿਕਾਸ ਮਹਿਤਾ, ਉਹਨਾਂ ਨੇ ਇਹ ਕਾਰੋਬਾਰ ਮੈਨੂੰ ਜਿਹੜਾ ਹੈ ਖੋਲ੍ਹ ਕੇ ਦਿੱਤਾ ਹੈ ਤੇ ਹੁਣ ਮੈਂ ਇੱਜ਼ਤ ਦੀ ਰੋਟੀ ਕਮਾ ਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੀ ਹਾਂ। ਤੇ ਇਸ ਮੌਕੇ ਤੇ ਉਹਨਾਂ ਨੇ ਵੀ ਕਿਹਾ ਹੈ ਕਿ ਮੈਂ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਮੇਰੀ ਇੰਨੀ ਜ਼ਿਆਦਾ ਮਦਦ ਕੀਤੀ।
ਮੇਰਾ ਨਾਮ ਜੋਤੀ ਵੀਰ ਜੀ। ਵੀਰ ਜੀ, ਇਹ ਖਾਣ ਪੀਣ ਵਾਲੀਆਂ ਚੀਜ਼ਾਂ ਤੇ ਨਿਮਕੇ ਦੀਆਂ ਬੋਤਲਾਂ, ਠੰਡਾ ਪਾਣੀ ਰੱਖਿਆ ਏ ਨਾਲ। ਇਹ ਵਿਕਾਸ ਭਾਜੀ ਹੁਣਾਂ ਮਾਂ ਦੀ ਸੇਵਾ ਵਾਲੇ ਐਨਜੀਓ ਚਲਾਉਂਦੇ ਜਿਹੜੇ, ਉਹਨਾਂ ਨੇ ਕੀਤੀ ਜੀ ਸ਼ੁਰੂਆਤ। ਤੇ ਅੱਜ 4 ਦਿਨ ਹੋਏ ਆ ਮੈਨੂੰ ਸ਼ੁਰੂ ਕੰਮ ਕੀਤੇ ਨੂੰ, ਟਾਈਮ ਪਾਸ ਹੋਈ ਜਾਣ ਡਿਆ ਹਾਲੇ, ਤੁਹਾਨੂੰ ਪਤਾ ਹੌਲੀ ਹੌਲੀ ਕੰਮ ਚੱਲਣਾ ਅੱਗੇ। ਹਾਲਾਤ ਮੇਰੇ ਇਦਾਂ ਹੀ ਕਿ ਮੈਂ ਹੈਂਡੀਕੈਪ ਆ ਤੇ ਇੱਕ ਮੇਰੀ ਬੱਚੀ ਸੀ, ਘਰ ਵਾਲੇ ਮੇਰੇ ਠੀਕ ਨਹੀਂ ਸੀ ਹੈਗੇ ਤੇ ਇਸ ਕਰਕੇ ਫਿਰ ਮੈਂ ਕਿਸੇ ਦੇ ਘਰੇ ਕੰਮ ਕਰਨ ਜਾਂਦੀ ਸੀ, ਸਾਡਾ ਟਾਈਮ ਪਾਸ ਨਹੀਂ ਸੀ ਹੁੰਦਾ, ਕਿਰਾਏ 'ਤੇ ਆਪਾਂ ਰਹਿੰਦੇ ਸੀਗੇ। ਤੇ ਫਿਰ ਮੈਂ ਜਿੱਧਰ ਜਾਂਦੀ ਸੀ ਕੰਮ ਕਰਨ, ਉਹਨਾਂ ਦੀਦੀ ਹੁਣਾਂ, ਉਹਨਾਂ ਦੇ ਵਾਕਫ ਹੀ ਭਾਜੀ ਐਨਜੀਓ ਵਿੱਚ ਲੱਗੇ ਸੀਗੇ ਉਹਨਾਂ ਨਾਲ ਸੇਵਾ ਵਾਲੇ, ਉਹਨਾਂ ਨੇ ਉਹਨਾਂ ਦੇ ਨਾਲ ਗੱਲ ਕੀਤੀ, ਫਿਰ ਭਾਜੀ ਹੁਣਾਂ ਨਾਲ ਸਾਨੂੰ ਮਿਲਾਇਆ, ਵਿਕਾਸ ਭਾਜੀ ਹੁਣਾਂ ਨਾਲ। ਫਿਰ ਉਹਨਾਂ ਨੇ, ਮੈਂ ਇੱਕ ਦਿਨ ਉਹਨਾਂ ਨੂੰ ਮਿਲਣ ਵਾਸਤੇ ਗਈ ਸੀਗੀ, ਫਿਰ ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਕੋਈ ਗੱਲ ਨਹੀਂ, ਜੇ ਤੁਸੀਂ ਕੋਈ ਕੰਮ ਖੋਲ੍ਹਣਾ ਚਾਹੁੰਦੇ ਜੇ ਤਾਂ ਅਸੀਂ ਤੁਹਾਡੀ ਹੈਲਪ ਜ਼ਰੂਰ ਕਰਾਂਗੇ। ਫਿਰ ਮੈਂ ਉਹਨਾਂ ਨੂੰ ਕਿਹਾ ਸੀ, ਵੀਰ ਜੀ, ਤੁਸੀਂ ਜਿਹੜਾ ਵੀ ਕੰਮ ਮੈਨੂੰ ਦਿਓਗੇ ਮੈਂ ਕਰੂੰਗੀ। ਉਹ ਕਹਿੰਦੇ, ਚਲੋ ਕੋਈ ਗੱਲ ਨਹੀਂ, ਜੇ ਤੁਹਾਡੇ 'ਚ ਚਾਹਤ ਹੈਗੀ ਆ ਕੰਮ ਕਰਨ ਦੀ ਤਾਂ ਅਸੀਂ ਤੁਹਾਨੂੰ ਜ਼ਰੂਰ ਖੋਲ੍ਹ ਕੇ ਦੇਵਾਂਗੇ। ਫਿਰ ਅੱਜ ਉਹਨਾਂ ਨੇ 4 ਦਿਨ ਹੋ ਗਏ ਆ ਮੈਨੂੰ ਸ਼ਨੀਵਾਰ ਦਾ ਕੰਮ ਖੋਲ੍ਹ ਕੇ ਦਿੱਤਾ ਆ। ਵੀਰ ਜੀ ਸੈਰੀ ਕਲਸੀ ਜੀ ਵੀ ਆਏ ਸੀ, ਉਹ ਓਪਨ ਕਰਾ ਕੇ ਗਏ ਆ। ਮਤਲਬ ਕਿ ਅਸੀਂ ਬੜਾ ਖੁਸ਼ ਹੋਏ ਕਿ ਚਲੋ ਸਾਡਾ ਕੰਮ ਖੁੱਲ੍ਹ ਗਿਆ ਵਾ। ਅੱਗੇ ਜਿਸ ਤਰ੍ਹਾਂ ਮੈਂ ਕੰਮ ਕਰਨ ਜਾਂਦੀ ਸੀ ਜਾਂ ਕਿਸੇ ਦੇ ਕੋਲੋਂ ਮੰਗਦੀ ਸੀ, ਹੁਣ ਮੈਨੂੰ ਉਹ ਜ਼ਰੂਰਤ ਨਹੀਂ ਹੈਗੀ, ਹੁਣ ਮੈਂ ਆਪਣਾ ਕੰਮ ਕਰਾਂਗੀ। ਹੁਣ ਬੱਚਿਆਂ ਨੂੰ ਅਸੀਂ ਮੈਂ ਵੇਖੋ ਪੜ੍ਹਾ ਕੇ, ਮੇਰੀ ਸ਼ੁਰੂ ਤੋਂ ਖਵਾਹਿਸ਼ ਆ ਕਿ ਜਿੱਦਾਂ ਦੇ ਅਸੀਂ ਦਿਨ ਵੇਖੇ, ਗਾੜੀ ਮੇਰੀ ਉਹ ਬੱਚੀ ਨਾ ਉਹ ਦਿਨ ਵੇਖੇ। ਮੈਂ ਉਹਨੂੰ ਪੜ੍ਹਾਵਾਂਗੀ, ਲਿਖਾਵਾਂਗੀ, ਜੋ ਵੀ ਉਹ ਫਿਊਚਰ 'ਚ ਬਣਨਾ ਚਾਹੂਗੀ ਮੈਂ ਜ਼ਰੂਰ ਬਣਾਵਾਂਗੀ। ਮੈਂ ਤਾਂ ਬਸ ਵੀਰ ਜੀ ਇਹੀ ਕਹਿਣਾ ਚਾਹੁੰਦੀ ਕਿ ਜਿਹੜੇ ਮੇਰੇ ਵਰਗੇ ਆ, ਕੋਈ ਨਹੀਂ, ਸਾਰੇ ਜਾਣੇ ਹਿੰਮਤ ਨਾ ਹਾਰੋ। ਜੇ ਸਾਨੂੰ ਰੱਬ ਨੇ ਇਸ ਧਰਤੀ 'ਤੇ ਭੇਜਿਆ, ਸਾਡਾ ਕੁਝ ਸੋਚਿਆ ਵੀ ਆ। ਮੇਰੇ ਵਾਂਗੂ ਮੈਂ ਬੜੇ ਕਸ਼ਟ ਪਾ ਕੇ, ਬੜੀਆਂ ਮੁਸੀਬਤਾਂ ਝੱਕ ਕੇ ਇੱਥੋਂ ਤੱਕ ਪਹੁੰਚੀ ਹਾਂ ਤੇ ਪਰਮਾਤਮਾ ਨੇ ਮੈਨੂੰ ਪਹੁੰਚਾਇਆ ਵੀ। ਤੁਸੀਂ ਵੀ ਵਿਸ਼ਵਾਸ ਰੱਖੋ, ਪਰਮਾਤਮਾ 'ਤੇ ਯਕੀਨ ਰੱਖੋ ਤੇ ਆਪਣੀ ਮਿਹਨਤ ਦੀ ਕਰੋ ਤੇ ਮਿਹਨਤ ਦੀ ਖਾਓ। ਮੈਨੂੰ ਸ਼ੁਰੂ ਤੋਂ ਵਿਸ਼ਵਾਸ ਸੀ ਕਿ ਚਲੋ ਜੇ ਅੱਜ ਮੇਰੇ 'ਤੇ ਮਾੜੇ ਦਿਨ, ਕਦੀ ਚੰਗੇ ਵੀ ਤਾਂ ਆਉਣਗੇ ਹੀ। ਤੋ ਪਰਮਾਤਮਾ ਨੇ ਚਲੋ ਮੇਰਾ ਕੰਮ ਸ਼ੁਰੂ ਕਰਵਾਤਾ ਵਾ, ਹੌਲੀ ਹੌਲੀ ਆਪੇ ਦਿਨ ਬਦਲਦੇ ਜਾਣਗੇ।
ਮੈਨੂੰ ਤੇ ਇੱਕਦਮ ਸਰਪ੍ਰਾਈਜ਼ ਹੀ ਮਿਲਿਆ ਸੀਗਾ। ਮੈਂ ਤੇ ਨਾ ਕਿਤੇ ਗਈ ਸੀਗੀ ਤੇ ਉੱਥੋਂ ਮੈਨੂੰ ਉਹਨਾਂ ਨੇ ਫੋਨ ਕਰਕੇ ਸੱਦਿਆ ਸੀ ਕਿ ਤੁਸੀਂ ਇੱਥੇ ਆਓ, ਤੇ ਮੈਂ ਜਦੋਂ ਆਈ ਸੀ, ਮੇਰੇ ਆਉਂਦਿਆਂ ਨੂੰ ਉਹਨਾਂ ਨੇ ਸਾਰਾ ਕੁਝ ਕਰ ਛੱਡਿਆ ਸੀਗਾ। ਇੱਕਦਮ ਹੀ ਮੈਂ ਤੇ ਚੌਂਕ ਹੀ ਗਈ ਸੀ ਵੀ ਇਹ ਐਡੀ ਜਲਦੀ ਕਿਸ ਤਰ੍ਹਾਂ ਹੋ ਸਕਦਾ ਆ। ਤੁਹਾਨੂੰ ਪਤਾ ਕੋਈ ਵੀ ਕੰਮ ਹੋਏ ਉਹ 'ਚ ਟਾਈਮ ਲੱਗਦਾ ਆ, ਪਰ ਇਹ 'ਚ ਟਾਈਮ ਨਹੀਂ ਲੱਗਾ। ਉਹਨਾਂ ਨੇ ਇਹ 8-9 ਦਿਨਾਂ ਦੇ ਵਿੱਚ ਵਿੱਚ ਮੈਨੂੰ ਇਸ ਕੰਮ ਦੀ ਸ਼ੁਰੂਆਤ ਕਰਵਾਤੀ। ਹੁਣ ਮੈਂ ਸੁਬਾਹ ਵੀਰ ਜੀ ਸਵੇਰੇ ਉਸ ਵਕਤ ਹੀ ਉੱਠ ਕੇ ਪਹਿਲਾਂ ਜਿੱਧਰ ਜਾਂਦੀ ਸੀ ਦੀਦੀ ਹੁਣਾਂ ਦੇ, ਉੱਧਰੋਂ ਕੰਮ ਕਰਕੇ ਫਿਰ ਆਣ ਕੇ ਮੈਂ ਆਪਣੀ ਗੁੜੀਆ ਨੂੰ ਤਿਆਰ ਕਰਦੀ ਹਾਂ, ਸਕੂਲ ਭੇਜ ਕੇ ਫਿਰ ਘਰ ਦਾ ਕੰਮ ਕਰਕੇ 10 ਵਜੇ ਮੈਂ ਇੱਥੇ ਆ ਜਾਂਦੀ।
ਵਿਕਾਸ ਮਹਿਤਾ ਜੀ। ਵੇਖੋ, ਸਕੂਨ ਇਹ ਖਰੀਦਿਆ ਨਹੀਂ ਜਾ ਸਕਦਾ, ਇਹ ਮਹਿਸੂਸ ਕੀਤਾ ਜਾ ਸਕਦਾ। ਦੇਖੋ, ਮੇਰੀ ਮਾਂ ਦੀ ਤਸਵੀਰ ਲੱਗੀ ਹੋਈ ਹੈ ਤੇ ਮੇਰੀ ਮਾਂ ਇਸ ਦੁਨੀਆ ਤੇ ਨਹੀਂ ਹੈਗੀ। ਮੈਂ ਆਪਣੀ ਮਾਂ ਨੂੰ ਜਿੰਦਾ ਰੱਖਣਾ, ਜਿੰਦਰ ਮੇਰੇ ਸਾਹ ਹੈਗੇ ਆ ਉਂਦਰ ਮੈਂ ਜਿੰਦਾ ਰੱਖਣਾ ਚਾਹੁੰਦਾ। ਮੈਂ ਚਾਹੁੰਦਾ ਮੇਰੇ ਮਰਨ ਤੋਂ ਬਾਅਦ ਵੀ ਮੇਰੀ ਮਾਂ ਦਾ ਨਾਮ ਇਸ ਦੁਨੀਆ 'ਤੇ ਰਵੇ ਤੇ ਮੈਂ ਆਪਣੀ ਖੁਸ਼ੀ ਲਈ, ਆਪਣੇ ਸਕੂਨ ਲਈ ਇਹ ਸੇਵਾ ਕਰਦਾ। ਭੈਣ ਘਰਾਂ ਦਾ ਕੰਮ ਕਰਦੀ ਹੈ, ਸਵੇਰ ਨੂੰ ਪਹਿਲਾਂ ਘਰਾਂ ਦੇ ਕੰਮ ਕਰਕੇ ਆਉਂਦੀ ਹੈ ਦੋ, ਫਿਰ ਇੱਥੇ ਆ ਜਾਂਦੀ ਹੈ ਟਾਈਮ ਸਿਰ ਆਪਣੇ 10 ਕੁ ਵਜੇ ਨਾਲ, ਫਿਰ ਇੱਥੇ ਆਪਣਾ ਕੰਮ ਕਰਦੀ ਹੈ, ਕਿਰਤ ਕਰਦੀ ਹੈ ਤੇ ਸ਼ਾਮ ਨੂੰ ਆਪਣੇ ਘਰ ਚਲ ਜਾਂਦੀ ਹੈ। ਤੇ ਖੁਸ਼ੀ ਕਿੰਨੀ ਹੁੰਦੀ ਨਾ, ਮਹਿਸੂਸ ਕਰਨ ਵਾਲੀ ਗੱਲ ਹੈ ਕਿ ਆਪਣੀ ਕਿਰਤ ਦੇ ਪੈਸੇ ਆਪਣੀ ਜੇਬ 'ਚ ਹੋਣ, ਮੰਗੇ ਹੋਏ ਲੋਕਾਂ ਤੋਂ ਨਹੀਂ, ਆਪਣੀ ਕਿਰਤ ਦੇ ਪੈਸੇ ਆਪਣੀ ਜੇਬ 'ਚ ਹੋਣ। 10-10 ਰੁਪਏ, 20-20 ਰੁਪਏ ਦਾ ਸਮਾਨ ਵੇਚ ਕੇ ਉਹ ਪੈਸੇ ਇਕੱਠੇ ਕਰਨੇ, ਘਰ ਜਾ ਕੇ ਗਿਣਨੇ, ਹਿਸਾਬ ਲਾਣਾ, ਕਿੰਨੀ ਖੁਸ਼ੀ ਲਈ ਗੱਲ ਹੈ ਨਾ। ਇਹ ਕੋਈ ਕੋਈ ਮਹਿਸੂਸ ਕਰ ਸਕਦਾ, ਇਹ ਬੰਦੇ ਮਹਿਸੂਸ ਨਹੀਂ ਕਰ ਸਕਦੇ ਜੋ ਖੁਸ਼ੀ ਭੈਣ ਨੂੰ ਹੈ। ਕਿੱਡੀ ਵਧੀਆ ਗੱਲ ਹੈ ਕਿ ਆਪਣੇ ਬੱਚਿਆਂ ਨੂੰ ਪੜ੍ਹਾਉਣ ਦੀ ਖਾਤਰ ਭੈਣ ਅੱਜ ਇਸ ਅੱਡੇ ਤੇ ਬਹਿ ਗਈ, ਇਸ ਅੱਡੇ ਤੇ ਬਹਿ ਗਈ ਕਿ ਤਾਂ ਕਿ ਮੇਰਾ ਰੋਜ਼ਗਾਰ ਹੋਏ, ਮੇਰਾ ਕੰਮ ਚੱਲੇ। ਜੀ ਦੇਖੋ, ਇਹ ਮਾਲਕ ਕਰਾਂਦਾ, ਮੇਰੀ ਕੋਈ ਔਕਾਤ ਨਹੀਂ ਹੈਗੀ ਮੈਂ ਕਿਸੇ ਨੂੰ ਰੋਟੀ ਪਾ ਕੇ ਦੇਵਾਂ ਤੇ ਮੇਰੀ ਕੋਈ ਔਕਾਤ ਨਹੀਂ ਹੈਗੀ ਮੈਂ ਕਿਸੇ ਨੂੰ ਰੋਜ਼ਗਾਰ ਪਾ ਕੇ ਦੇਵਾਂ। ਇਹ ਮਾਲਕ ਦੀ ਵੀ ਕਿਰਪਾ ਸਾਰੀ। ਚੰਗੇ ਕਰਮ ਕੀਤੇ ਹੋਣੇ ਭੈਣ ਨੇ, ਅੱਜ ਚੰਗੇ ਕਰਮ ਭੈਣ ਦੇ ਅੱਗੇ ਆ ਗਏ, ਬਸ ਹੋਰ ਕੋਈ ਗੱਲਾਂ ਨਹੀਂ ਹੈਗੀਆਂ ਜੀ। ਕਰਮ ਚੰਗੇ ਕਰੋ, ਨੀਅਤ ਸਾਫ਼ ਰੱਖੋ ਤੇ ਜਿਹੜਾ ਰੱਬ ਹੈ ਫਲ ਹਮੇਸ਼ਾ ਜ਼ਰੂਰ ਦਿੰਦਾ। ਸਾਡੀ ਟੀਮ ਇੱਥੇ ਫੇਰਾ ਮਾਰਦੀ ਰਹਿੰਦੀ ਹੈ, ਭੈਣ ਦਾ ਹਾਲ ਚਾਲ ਪੁੱਛਦੀ ਰਹਿੰਦੀ ਹੈ। ਭੈਣ ਵੀ ਫੋਨ ਮਾਰ ਦਿੰਦੀ, ਵੀਰ ਜੀ ਅੱਜ ਆਏ ਨਹੀਂ ਤੁਸੀਂ। ਤੇ ਸਾਡੀ ਟੀਮ ਦੇ ਬੰਦੇ ਆਉਂਦੇ ਹੀ ਰਹਿੰਦੇ ਆ, ਭੈਣ ਨੂੰ ਹਾਲ ਚਾਲ ਪੁੱਛਦੇ ਰਹਿੰਦੇ ਆ। ਭੈਣ ਨੂੰ ਸਾਰਾ ਸਮਝਾਤਾ ਕਿੱਦਾਂ ਕਿਰਤ ਕਰਨੀ ਹੈ, ਕਿੱਦਾਂ ਕਿੱਥੋਂ ਸਮਾਨ ਲੈ ਕੇ ਆਉਣਾ, ਕਿੰਨੇ ਦਾ ਸਮਾਨ ਵੇਚਣਾ, ਸਾਰਾ ਕੁਝ ਭੈਣ ਨੂੰ ਸਮਝਾਇਆ। ਹੋਰ ਵੱਡੀ ਪਤਾ ਕੀ ਗੱਲ ਹੈ, ਜਿੰਨੇ ਵੀ ਰਿਕਸ਼ੇ ਲੈਣਾ ਇੱਥੇ, ਇਹ ਭੈਣ ਦਾ ਸਾਥ ਦਿੰਦੇ, ਕਿਉਂਕਿ ਇਹ ਬੰਦੇ ਮਿਹਨਤੀ ਨਾ, ਤੇ ਮਿਹਨਤੀ ਬੰਦੇ ਮਿਹਨਤ ਵਾਲੇ ਨੂੰ ਵੇਖ ਕੇ ਖੁਸ਼ ਹੁੰਦੇ ਆ। ਹੁਣ ਭੈਣ ਦਾ ਸਾਥ ਦਿੰਦੇ ਆ, ਇੱਥੇ ਕਦੀ ਬੋਰਡ ਰੱਖਤਾ, ਕਦੀ ਸਮਾਨ ਲਵਾਤਾ, ਹਨਾ। ਇਹ ਮਿਹਨਤ ਵਾਲਾ ਬੰਦਾ ਹੀ ਮਿਹਨਤ ਵਾਲੇ ਦਾ ਸਾਥ ਦੇ ਸਕਦਾ।